ਆਖਿਆ, ਥਾਣੇਦਾਰ ਸਾਹਿਬ, ਇਹਨਾਂ ਨੂੰ ਭੱਠੀਆਂ 'ਚ ਝੋਕ ਦਿੱਤੇ। ਕਿਸੇ ਨੂੰ ਪਤਾ ਲੱਗਿਆ ਕਿ ਰੋਮ ਰੋਮ ਜਲਦਾ, ਕਹਿੰਦੇ ਭੱਠੀਆਂ 'ਚ ਝੋਕ ਦਿਓ, ਸਾੜ ਦਿਓ, ਅੱਗ ਲਾ ਦਿਓ। ਤੁਸੀਂ ਜੀਭ ਕੱਟ ਦਿੱਤੀ, ਇਹਨਾਂ ਤੋਂ ਦੋ ਫਾੜ ਕਰ ਦਿੱਤਾ ਗਿਆ, ਤਾਂ ਵੀ ਨਾਮ ਨਹੀਂ ਵਿਸਰਿਆ, ਤਾਂ ਵੀ ਬਾਣੀ ਨਹੀਂ ਵਿਸਰੀ। ਉਹ ਅਵਸਥਾ ਹੈ ਸਾਧ ਸੰਗਤ ਆਨੰਦ ਦੀ। ਤੇ ਦੂਸਰਾ ਜਿਹਨੂੰ ਆਪਾਂ ਕਹਿ ਦਿੰਦੇ ਮਨ ਤੇ ਤਨ ਵਿੱਚ ਵਸ ਗਿਆ। ਤੇ ਮਨ ਦਾ ਤੇ ਤਨ ਦਾ ਸੁੱਖ ਤਾਂ ਹੈ ਗੁਰੂ ਪਿਆਰਿਓ, ਜੇ ਮਨ ਵਿੱਚ ਵਸਿਆ ਹੋਵੇ। ਤਨ ਦਾ ਸੁੱਖ ਵੀ ਤਾਂ ਹੈ। ਤੇ ਤਨ ਕਰਕੇ ਜਪੇਗਾ ਤਾਂ ਮਨ 'ਚ ਵਸਣਾ। ਤਨ ਤੋਂ ਭਾਵ ਰਸਨਾ ਦੇ ਨਾਲ ਜਪੇਗਾ ਤੇ ਮਨ ਵਿੱਚ ਜਾਣਾ ਹੈ ਨਾ ਜੀ। ਤੇ ਜਦੋਂ ਮਨ ਵਿੱਚ ਚਲਾ ਗਿਆ, ਫਿਰ ਦੋ ਫਾੜ ਵੀ ਕੋਈ ਕਰ ਦਵੇ, ਬੰਦ ਬੰਦ ਵੀ ਕਰ ਦਵੇ, ਭਾਈ ਮਣੀ ਸਿੰਘ ਸੁਖਮਨੀ ਸਾਹਿਬ ਦੀ ਬਾਣੀ ਨਹੀਂ ਜੀ ਵਿਸਰਦੀ। ਇਹ ਹੈ ਸਾਧ ਸੰਗਤ ਕਹਿਣਾ, ਮੈਂ ਤਾਂ ਕਥਾ ਕਰਕੇ ਚਲੇ ਜਾਣਾ, ਮੇਰੇ ਵਾਸਤੇ ਬੋਲਣਾ ਨਹੀਂ। ਮੇਰੀ ਡਿਊਟੀ ਹੈ ਕਿ ਸ਼ਬਦ ਦੀ ਵਿਚਾਰ ਕਰਨੀ, ਪਰ ਜਿਹੜੀ ਆਨੰਦ ਦੀ ਅਵਸਥਾ ਹੈ ਨਾ ਜੀ, ਇਹ ਬਹੁਤ ਅੱਗੇ ਦੀ ਗੱਲ ਹੈ। ਜਿੱਥੇ ਆਨੰਦ ਆਨੰਦ ਦੀ ਅਵਸਥਾ ਆ ਗਈ ਨਾ ਜੀ, ਉੱਥੇ ਫਿਰ ਗੱਲ ਖਤਮ ਹੈ। ਪਰ ਇਹ ਆਨੰਦ ਲੱਭਣਾ ਕਿੱਥੋਂ ਹੈ? ਗੁਰੂ ਦੇ ਕੋਲੋਂ। ਆਨੰਦ ਆਨੰਦ ਸਭ ਕੋ ਕਹੈ, ਆਨੰਦ ਗੁਰੂ ਤੇ ਜਾਣਿਆ, ਜਾਣਿਆ ਆਨੰਦ ਸਦਾ ਗੁਰ ਤੇ। ਕਿਰਪਾ ਕਰੇ ਪਿਆਰਿਆ ਕਰ ਕਿਰਪਾ। ਅੱਗੇ ਸਤਿਗੁਰੂ ਨੇ ਕਿਲਵਿਖ ਕੱਟੇ। ਕਿਲਵਿਖ ਹੁੰਦੇ ਆ ਜੀ ਪਾਪ। ਜਦੋਂ ਤੇਰੇ ਵਿੱਚ ਆਨੰਦ ਦੀ ਅਵਸਥਾ ਆ ਗਈ ਨਾ ਜੀ, ਤੇਰੇ ਪਾਪ ਕੱਟੇ ਜਾਂਦੇ। ਸਤਿਗੁਰੂ ਇਹ ਭਰੋਸਾ ਦਿੰਦੇ ਨੇ, ਜਦੋਂ ਤੇਰੇ ਤੇ ਕਿਰਪਾ ਹੋ ਗਈ ਨਾ, ਆਨੰਦ ਦੀ ਅਵਸਥਾ। ਅੱਛਾ, ਇੱਕ ਮੈਨੂੰ ਗੱਲ ਹੋਰ ਚੇਤੇ ਆ ਗਈ, ਜਿਹੜਾ ਇਹ ਆਨੰਦ ਦੀ ਅਵਸਥਾ ਹੈ ਨਾ, ਆਪਾਂ ਜਪਜੀ ਸਾਹਿਬ ਦੇ ਵਿੱਚ ਪੜ੍ਹਦੇ, ਚਾਰ ਵਾਰ ਆਉਂਦਾ, ਨਾਨਕ ਭਗਤਾਂ ਸਦਾ ਵਿਗਾਸ, ਸੁਣਿਐ ਦੂਖ ਪਾਪ ਕਾ ਨਾਸ। ਸਦਾ ਵਿਗਾਸ ਤੋਂ ਭਾਵ ਹੈ ਸਦਾ ਹੀ ਖੇੜਾ। ਇਹ ਉਹ ਖੇੜਾ ਨਹੀਂ, ਇਹ ਉਹ ਆਨੰਦ ਨਹੀਂ, ਇਹ ਉਹ ਸੁੱਖ ਨਹੀਂ ਕਿ ਸਵੇਰੇ ਬਾਣੀ ਪੜ੍ਹੀ ਸੀ ਬੜਾ ਆਨੰਦ ਆ ਗਿਆ, ਦਿਨ ਵਿੱਚ ਵਿਚਰੇ ਤੇ ਆਨੰਦ ਗਵਾਚ ਗਿਆ। ਨਾ, ਐਸਾ ਨਹੀਂ। ਇਹ ਉਹ ਆਨੰਦ ਹੈ, ਇਹ ਉਹ ਸੁੱਖ ਹੈ, ਇਹ ਉਹ ਵਿਗਾਸ ਖੇੜਾ ਹੈ ਜਿਹੜਾ ਸਦਾ ਵਾਸਤੇ। ਨਾਨਕ ਭਗਤਾਂ ਸਦਾ ਵਿਗਾਸ, ਸਦਾ ਹੀ। ਉਹ ਤੱਤੀ ਤਵੀ ਤੇ ਬੈਠਾ ਹੋਵੇ, ਬੰਦ ਬੰਦ ਕੱਟਿਆ ਜਾ ਰਿਹਾ ਹੋਵੇ, ਚਰਖੇ ਤੇ ਚੜ੍ਹਦਾ ਹੋਵੇ, ਆਨੰਦ ਵਿੱਚ ਫਰਕ ਨਹੀਂ ਫਿਰ। ਇਹ ਉਹ ਖੇੜਾ, ਉਹ ਆਨੰਦ ਹੈ ਜਿਹੜਾ ਮਨ ਤਨ ਕਰਕੇ ਸੁਖੀ ਹੋ ਗਏ ਹਾਂ।